ਕੌਡੀ, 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 ਕੌਡੀ।
ਉਹਦੇ ਕਰਕੇ ਆਪਾਂ ਲਾਈਵ ਹੋਏ ਆ ਬਾਈ। ਹਾਂ ਪੁੱਤ। ਤੇ ਬਾਈ ਉਹ ਗੱਲ ਪਤਾ ਕੀ ਸੀ ਹਨਾ, ਉਹ ਸਟਰਗਲ ਚੱਲੀ ਜਾਂਦਾ ਸੀ ਬਾਈ, ਤੇ ਉਹ ਮੁੰਡਾ ਜ਼ੋਰ ਮਾਰੀ ਜਾਂਦਾ ਸੀਗਾ ਤੇ ਉਹਦੇ ਗਿੱਟੇ ਤੇ ਆ ਗਿਆ ਭਾਰ। ਉਹਨੇ ਇੱਕੋ ਲਖਤ ਤਿੰਨ ਚਾਰ ਵਾਰੀ ਮੇਰੇ ਸਿਰ 'ਚ ਐਵੇਂ ਮਾਰਿਆ, ਮੈਨੂੰ ਲੱਗਿਆ ਵੀ ਮੇਰੇ ਮਾਰਦਾ ਹਨਾ, ਤਾਂ ਕਰਕੇ ਐਵੇਂ ਵੱਜਿਆ। ਤੇ ਇਹੀ ਜਿਹੀ ਬਾਈ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹ ਗੋਗੋ ਆ, ਉਹ ਆਪਣਾ ਭਾਈ ਆ, ਠੀਕ ਆ। ਅੱਜ ਤੋਂ 10 ਕੁ ਦਿਨ ਪਹਿਲਾਂ ਸਿਆਲ ਟੂਰਨਾਮੈਂਟ ਹੋਇਆ ਸੀਗਾ, ਉਹ ਟੂਰਨਾਮੈਂਟ ਤੇ ਉਹ ਆਪਣੇ ਨਾਲ ਹੀ ਖੇਡਿਆ ਸੀ। ਉੱਥੇ ਉਹਨੇ ਵਧੀਆ ਪ੍ਰਦਰਸ਼ਨ ਕੀਤਾ, ਵਧੀਆ ਕੌਡੀਆਂ ਪਾਈਆਂ, ਮੁੰਡੇ ਦਾ ਵਧੀਆ ਨਾਮ ਬਣ ਗਿਆ ਤੇ ਉਹ ਸਰਹਾਲਾ ਰਣੂਆਂ ਦੀ ਟੀਮ 'ਚ ਉਹਦੀ ਗੱਲ ਹੋ ਗਈ ਹਨਾ। ਆਪਣੇ ਤੋਂ ਜਿੰਨਾ ਕੁ ਨਵੇਂ ਮੁੰਡੇ ਦਾ ਫਾਇਦਾ ਹੁੰਦਾ ਬਈ, ਆਪਾਂ ਓਨਾ ਕੁ ਕਰਦੇ ਆਂ। ਚੱਲ ਇਹ ਗਰਾਊਂਡ ਦੇ ਵਿੱਚ ਚੱਲਦੇ 'ਚ ਹੋ ਜਾਂਦਾ, 19 21 ਹੋ ਜਾਂਦੀ ਆ। ਉਹ ਗਲਤੀ ਆ ਬਈ ਆਪਣੀ ਯਾਰ, ਥੱਪੜ ਵੱਜਿਆ ਉਹਦੇ ਹਨਾ, ਸੌਰੀ ਬਈ। ਤੇ ਆ ਜਿਹੜੇ ਬਾਈ ਪੇਜਾਂ ਤੇ ਯਾਰ ਬਾਹਲਾ ਪੁੱਠਾ ਬੋਲੀ ਜਾਂਦੇ, ਇਹ ਤੁਹਾਡੀ ਗਲਤ ਗੱਲ ਹੈ। ਜੇ ਕੋਈ ਤੁਹਾਡੀ ਕੋਈ ਊਈਂ ਦੁਸ਼ਮਣੀ ਹੈ ਤਾਂ ਉਹ ਦੱਸ ਦਿਓ ਹਨਾ।
ਪਾਪਾ।
ਹਾਂ ਪੁੱਤ। ਜਾ ਵਗ ਜਾ, ਬਾਹਰ ਵਗ ਜਾ। ਤੇ ਭਾਈ ਬਣ ਕੇ ਯਾਰ ਕਮੈਂਟਾਂ 'ਚ ਐਵੇਂ ਨਾ ਬੋਲਿਆ ਕਰੋ। ਉਹ ਭਾਈ ਹੋਈ ਆਪਣਾ ਨਾ, ਤੇ ਉਹ ਹਰਿਆਣੇ ਦੇ, ਹਰਿਆਣੇ ਦੇ ਕਹੀ ਜਾਂਦੇ ਵੀ ਸਾਡੇ ਹਰਿਆਣੇ ਦਾ ਮੁੰਡਾ ਹਨਾ। ਉਹ ਹਰਿਆਣੇ ਦਾ ਨਹੀਂ ਹੈਗਾ ਬਈ, ਉਹ ਪੰਜਾਬ ਦਾ ਹੀ ਆ, ਸਾਡਾ ਹੀ ਆ। ਤੇ ਉਹ ਸੰਗਰੂਰ ਦੀ ਟੀਮ ਕੈਂਸਲ ਹੋ ਗਈ, ਕੱਟੀ ਗਈ ਸੀ। ਤੇ ਉਹਨਾਂ ਨੂੰ ਖੇਡਣ ਨਹੀਂ ਦਿੱਤਾ ਸੰਗਰੂਰ ਵਾਲਿਆਂ ਨੂੰ। ਮੁੰਡਾ ਸੰਗਰੂਰ ਦਾ ਸੀਗਾ, ਉਹ ਹਰਿਆਣੇ ਦੀ ਟੀਮ ਨਾਲ ਆ ਗਿਆ ਵੀ ਖੇਡਣਾ ਹੈਗਾ। ਪਹਿਲਾਂ ਤਾਂ ਅਸੀਂ ਬਿਠਾ ਤਾ, ਬਾਅਦ 'ਚ ਹਰਿਆਣੇ ਦੀ ਸਾਰੀ ਟੀਮ ਕਹਿੰਦੀ ਵੀ ਬਾਈ ਸਾਡੇ ਨਾਲ ਇਹਨੂੰ ਖੇਡ ਲੈਣ ਦੇ ਹਨਾ, ਵੀ ਰੇਡਰ ਘੱਟ ਨੇ, ਚੱਲ ਪੰਜ ਪੰਜ ਸੱਤ ਕੌਡੀਆਂ ਪਾ ਲੈਣ ਦੇ ਜਿੰਨੀਆਂ ਕੁ ਪੈਂਦੀਆਂ ਨੇ। ਅਸੀਂ ਉਹਨੂੰ ਆਪ ਕਿਹਾ ਬਈ, ਮੈਂ ਆਪ ਕਿਹਾ ਵੀ ਬਾਈ ਚੱਲ ਕੋਈ ਗੱਲ ਨਹੀਂ, ਖੇਡ ਲੈ, ਵੀ ਪਾ ਲਓ ਕੌਡੀਆਂ। ਉਹ ਪੰਜਾਬ ਦਾ ਮੁੰਡਾ ਬਈ, ਹਰਿਆਣੇ ਵਾਲੇ ਬਾਹਲੀ ਗੱਲ ਚੱਕੀ ਜਾਂਦੇ ਆ ਹਨਾ ਪੇਜਾਂ 'ਚ ਵੀ ਐਵੇਂ ਕਰਕੇ ਐਵੇਂ ਆ ਵੀ ਸਾਡੇ ਹਰਿਆਣੇ ਦੇ ਮੁੰਡੇ ਨੇ ਮਾਰਿਆ। ਉਹ ਸਾਡਾ ਹੀ ਆ ਬਈ ਪੰਜਾਬ ਦਾ, ਮੈਂ ਆਪ ਹੀ ਖੜਾਇਆ ਸੀ ਵੀ ਬਈ ਕੋਈ ਗੱਲ ਨਹੀਂ, ਤੁਸੀਂ ਖੇਡ ਲਓ, ਮੈਚ ਹੀ ਆ, ਜਿੱਤ ਹਾਰ ਹੁੰਦੀ ਰਹਿੰਦੀ ਹੈ। ਬਾਕੀ ਬਾਈ ਸਾਰਿਆਂ ਨੂੰ ਜੇ ਦੁੱਖ ਲੱਗਿਆ ਆਪਣੇ ਚਾਹੁਣ ਵਾਲੇ ਬੰਦਿਆਂ ਨੂੰ ਹਨਾ, ਸਾਰਿਆਂ ਨੂੰ ਸੌਰੀ ਬਾਈ ਯਾਰ।